ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਅਟਲਾਂਟਿਕ ਲਿਬਰਲ ਕਾਕਸ ਦੇ ਵੱਲੋਂ ਜਸਟਿਨ ਟਰੂਡੋ ਨੂੰ ਲੀਡਰਸ਼ਿਪ ਤੋਂ ਅਸਤੀਫਾ ਦੇਣ ਦੀ ਮੰਗ। ਕਾਕਸ ਨੇ ਕਿਹਾ, ਲੀਡਰਸ਼ਿਪ ਤਬਦੀਲੀ ਹੈ ਜ਼ਰੂਰੀ। ਪ੍ਰਾਪਰਟੀ ਫਲਿੱਪਰ ਟੈਕਸ ਚੋਰੀ ਮਾਮਲੇ ਦੇ ਵਿੱਚ ਇੱਕ ਵਿਅਕਤੀ ਦੋਸ਼ੀ, ਡਾਲਰ ਦੋ ਮਿਲੀਅਨ ਦਾ ਹੋਇਆ ਜ਼ੁਰਮਾਨਾ। ਸਰਵਿਸ ਕੈਨੇਡਾ ਨੇ ਲੱਖਾਂ ਪਾਸਪੋਰਟਾਂ ਨੂੰ ਡਾਕ ਰਾਹੀਂ ਭੇਜਣਾ ਕੀਤਾ ਸ਼ੁਰੂ, ਅਜੇ ਵੀ ਕੁਝ ਪਾਸਪੋਰਟ ਭੇਜਣ ਦੇ ਵਿੱਚ ਹੋ ਸਕਦੀ ਹੈ ਦੇਰੀ। ਖਬਰਾਂ ਵਿਸਥਾਰ ਦੇ ਨਾਲ ਤੇ ਖਬਰ ਸਿਆਸਤ ਨਾਲ ਜੁੜੀ। ਕੰਜ਼ਰਵੇਟਿਵਾਂ ਦਾ ਕਹਿਣਾ ਹੈ ਕਿ ਉਹ ਨਵੇਂ ਸਾਲ ਦੇ ਵਿੱਚ ਫੈਡਰਲ ਲਿਬਰਲ ਸਰਕਾਰ ਦੇ ਵਿਰੁੱਧ ਬੇਭਰੋਸਗੀ ਦਾ ਮਤਾ ਪੇਸ਼ ਕਰਨਗੇ। ਇੱਕ ਪੱਤਰ ਦੇ ਵਿੱਚ ਕੰਜ਼ਰਵੇਟਿਵ ਐਮਪੀ ਜੌਨ ਵਿਲੀਅਮਸਨ ਨੇ ਕਿਹਾ ਹੈ ਕਿ ਕਮੇਟੀ ਬੇਭਰੋਸਗੀ ਦੇ ਪ੍ਰਸਤਾਵ ਦੇ ਉੱਤੇ ਵਿਚਾਰ ਕਰਨ ਦੇ ਲਈ ਸੱਤ ਜਨਵਰੀ ਨੂੰ ਬੈਠਕ ਕਰਨਗੇ। ਵਿਲੀਅਮਸਨ ਨੇ ਕਿਹਾ ਕਿ ਉਹ ਕਮੇਟੀ ਦੇ ਵੋਟ ਦਾ ਨਤੀਜਾ ਸਤਾਈ ਜਨਵਰੀ ਨੂੰ ਸਦਨ ਦੇ ਵਿੱਚ ਪੇਸ਼ ਕਰਨਗੇ, ਜਦੋਂ ਸੰਸਦ ਦੀ ਕਾਰਵਾਈ ਛੇ ਹਫ਼ਤਿਆਂ ਦੀ ਸਰਦੀਆਂ ਦੀ ਛੁੱਟੀ ਤੋਂ ਬਾਅਦ ਮੁੜ ਸ਼ੁਰੂ ਹੋਵੇਗੀ। ਕੰਜ਼ਰਵੇਟਿਵ ਪਾਰਟੀ ਨੇ ਕਿਹਾ ਕਿ ਉਹ ਸਦਨ ਦੀ ਵਾਪਸੀ ਤੋਂ ਬਾਅਦ ਇੱਕ ਸਰਲ ਤੇ ਸਿੱਧਾ ਮੋਸ਼ਨ ਵੀ ਪੇਸ਼ ਕਰਨਗੇ ਕਿ ਸਦਨ ਨੂੰ ਪ੍ਰਧਾਨ ਮੰਤਰੀ ਅਤੇ ਲਿਬਰਲ ਸਰਕਾਰ ਦੇ ਵਿੱਚ ਭਰੋਸਾ ਨਹੀਂ ਹੈ। ਜੇਕਰ ਪ੍ਰਸਤਾਵ ਪਾਸ ਹੋ ਜਾਂਦਾ ਹੈ ਤਾਂ ਇਹ ਸਾਰੇ ਸੰਸਦ ਮੈਂਬਰਾਂ ਲਈ ਤੀਹ ਜਨਵਰੀ ਨੂੰ ਸਦਨ ਦੇ ਵਿੱਚ ਅਵਿਸ਼ਵਾਸ ਮਤੇ ਤੇ ਬਹਿਸ ਕਰਨ ਦੇ ਲਈ ਰਾਹ ਪੱਧਰਾ ਹੋ ਜਾਏਗਾ। ਕੰਜ਼ਰਵੇਟਿਵਾਂ ਦੁਆਰਾ ਲਿਆਂਦੇ ਗਏ ਤਿੰਨ ਬੇਭਰੋਸਗੀ ਪ੍ਰਸਤਾਵ ਅਸਫਲ ਰਹੇ ਨੇ। ਸਾਬਕਾ ਉਪ ਪ੍ਰਧਾਨ ਮੰਤਰੀ ਅਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਦੇ ਸੋਲਾਂ ਦਸੰਬਰ ਨੂੰ ਕੈਬਨਿਟ ਤੋਂ ਅਚਾਨਕ ਅਸਤੀਫਾ ਦੇਣ ਤੋਂ ਬਾਅਦ ਐਨਡੀਪੀ ਨੇਤਾ ਜਗਮੀਤ ਸਿੰਘ ਕਹਿ ਰਹੇ ਨੇ ਕਿ ਉਹ ਅਜਿਹੀ ਵੋਟ ਦੇ ਵਿੱਚ ਸਰਕਾਰ ਨੂੰ ਡੇਗਣ ਦੇ ਲਈ ਤਿਆਰ ਨੇ। ਐਨਡੀਪੀ ਲੀਡਰ ਜਗਮੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੀ ਪਾਰਟੀ ਹਾਊਸ ਆਫ ਕਾਮਨਜ਼ ਦੀ ਅਗਲੀ ਬੈਠਕ ਦੇ ਵਿੱਚ ਟਰੂਡੋ ਸਰਕਾਰ ਨੂੰ ਡੇਗਣ ਦੇ ਲਈ ਬੇਭਰੋਸਗੀ ਮਤਾ ਲਿਆਵੇਗੀ। ਜਗਮੀਤ ਨੇ ਹਾਲ ਹੀ ਦੇ ਵਿੱਚ ਜਾਰੀ ਕੀਤੇ ਇੱਕ ਪੱਤਰ ਦੇ ਵਿੱਚ ਲਿਖਿਆ ਹੈ ਕਿ ਲਿਬਰਲ ਇੱਕ ਹੋਰ ਮੌਕੇ ਦੇ ਹੱਕਦਾਰ ਨਹੀਂ ਹੈ, ਇਸੇ ਲਈ ਐਨਡੀਪੀ ਇਸ ਸਰਕਾਰ ਨੂੰ ਹੇਠਾਂ ਲਿਆਉਣ ਦੇ ਲਈ ਵੋਟ ਕਰੇਗੀ। ਦੱਸ ਦਈਏ ਕਿ ਕ੍ਰਿਸਟੀਆ ਫਰੀਲੈਂਡ ਦੇ ਅਚਾਨਕ ਅਸਤੀਫਾ ਦੇਣ ਤੋਂ ਬਾਅਦ ਟਰੂਡੋ ਨੂੰ ਲੀਡਰਸ਼ਿਪ ਤੋਂ ਅਸਤੀਫਾ ਜਿਹੜਾ ਉਹ ਦੇਣ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ। ਪੱਚੀ ਐਮਪੀਜ਼ ਨੇ ਟਰੂਡੋ ਨੂੰ ਪੱਤਰ ਲਿਖ ਕੇ ਲੀਡਰਸ਼ਿਪ ਤੋਂ ਪਾਸੇ ਹੋਣ ਦੀ ਮੰਗ ਕੀਤੀ ਸੀ। ਐਟਲਾਂਟਿਕ ਲਿਬਰਲ ਕਾਕਸ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਪਾਰਟੀ ਦੇ ਲੀਡਰ ਦੇ ਅਹੁਦੇ ਤੋਂ ਅਸਤੀਫਾ ਦੇਣ ਦੀ ਮੰਗ ਕਰ ਰਿਹਾ ਹੈ। ਤੇਈ ਦਸੰਬਰ ਦੀ ਸਵੇਰ ਨੂੰ ਐਟਲਾਂਟਿਕ ਲਿਬਰਲ ਕਾਕਸ ਦੀ ਮੀਟਿੰਗ ਤੋਂ ਬਾਅਦ ਕਾਕਸ ਦੇ ਚੇਅਰ ਕੌਡੀ ਬਲੌਇਸ ਨੇ ਟਰੂਡੋ ਨੂੰ ਇੱਕ ਪੱਤਰ ਲਿਖਿਆ। ਉਹਨਾਂ ਨੇ ਟਰੂਡੋ ਨੂੰ ਲਿਖਿਆ ਕਿ ਅੱਜ ਸਵੇਰ ਦੀ ਚਰਚਾ ਲਿਬਰਲ ਪਾਰਟੀ ਦੇ ਲੀਡਰ ਦੇ ਤੌਰ ਦੇ ਉੱਤੇ ਤੁਹਾਡੇ ਅਸਤੀਫਾ ਦੇਣ ਦੀ ਲੋੜ ਤੇ ਤੁਹਾਡੀ ਥਾਂ ਲੈਣ ਦੇ ਲਈ ਇੱਕ ਨਵਾਂ ਲੀਡਰ ਨਿਰਧਾਰਤ ਕਰਨ ਦੀ ਪ੍ਰਕਿਰਿਆ ਨੂੰ ਤੁਰੰਤ ਮਨਜ਼ੂਰੀ ਦੇਣ ਤੇ ਕੇਂਦਰਿਤ ਸੀ।
ਅੱਜ ਸਵੇਰ ਸਾਡੇ ਸਾਥੀਆਂ ਨੇ ਤੁਹਾਡੇ ਪ੍ਰਤੀ ਆਪਣੇ ਡੂੰਘੇ ਨਿੱਜੀ ਪਿਆਰ, ਇੱਕ ਲਿਬਰਲ ਟੀਮ ਦੇ ਰੂਪ ਦੇ ਵਿੱਚ ਸਾਡੇ ਕੰਮ ਦੇ ਵਿੱਚ ਮਾਣ ਜ਼ਾਹਰ ਕੀਤਾ ਹੈ, ਪਰ ਉਹਨਾਂ ਨੇ ਡੂੰਘੀ ਚਿੰਤਾ ਵੀ ਜ਼ਾਹਰ ਕੀਤੀ ਹੈ ਕਿ ਲੀਡਰਸ਼ਿਪ ਦੇ ਵਿੱਚ ਤਬਦੀਲੀ ਕੀਤੇ ਬਿਨਾਂ ਪੀਅਰੇ ਪੋਲੀਵਰ ਦੀ ਅਗਵਾਈ ਵਾਲੀ ਸਰਕਾਰ ਅਧੀਨ ਇਹ ਪ੍ਰਗਤੀ ਗੁਆਚ ਜਾਵੇਗੀ। ਡੋਨਲਡ ਟਰੰਪ ਦੀ ਅਮਰੀਕਾ ਦੇ ਵੱਲੋਂ ਕੈਨੇਡੀਅਨ ਨਿਰਯਾਤ ਤੇ ਪੱਚੀ ਫੀਸਦੀ ਟੈਰਿਫ ਦੀ ਧਮਕੀ ਤੋਂ ਹੋਣ ਵਾਲੀ ਸੰਭਾਵੀ ਅਸਥਿਰਤਾ ਅਤੇ ਤਿੰਨੋਂ ਮੁੱਖ ਵਿਰੋਧੀ ਪਾਰਟੀਆਂ ਦਾ ਇਹ ਕਹਿਣਾ ਹੈ ਕਿ ਉਹ ਨਵੇਂ ਸਾਲ ਦੇ ਵਿੱਚ ਬੇਭਰੋਸਗੀ ਮਤੇ ਦਾ ਸਮਰਥਨ ਕਰਨਗੇ। ਟਰੂਡੋ ਨੂੰ ਫੌਰੀ ਤੌਰ ਤੇ ਜਾਣ ਦੇ ਲਈ ਕਹਿਣ ਦੇ ਲਈ ਦਰਜ ਕੀਤੇ ਗਏ ਕਾਰਨਾਂ ਦੇ ਵਿੱਚੋਂ ਇੱਕ ਨੇ ਬਲੋਇਸ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਰਾਸ਼ਟਰੀ ਕੋਕਸ ਦੀ ਚੇਅਰ ਬ੍ਰੈਂਡਾ ਸ਼ੈਨਾਹਨ ਨੂੰ ਵੀ ਪੱਤਰ ਲਿਖਿਆ ਹੈ, ਜਿਸ ਦੇ ਵਿੱਚ ਅਗਲੇ ਕਦਮਾਂ ਦੇ ਉੱਤੇ ਚਰਚਾ ਕਰਨ ਦੇ ਲਈ ਜਨਵਰੀ ਦੇ ਸ਼ੁਰੂ ਦੇ ਵਿੱਚ ਕਾਕਸ ਦੀ ਇੱਕ ਜ਼ਰੂਰੀ ਮੀਟਿੰਗ ਦੀ ਮੰਗ ਕੀਤੀ ਗਈ ਸੀ, ਜਿਸ ਦੇ ਵਿੱਚ ਕਾਕਸ ਨੂੰ ਇੱਕ ਅੰਤਰੀਮ ਪਾਰਟੀ ਲੀਡਰ ਚੁਣਨਾ ਚਾਹੀਦਾ ਹੈ ਜਾਂ ਨਹੀਂ ਬਾਰੇ ਵੀ ਚਰਚਾ ਸ਼ਾਮਿਲ ਹੈ। ਕਈ ਸੂਤਰਾਂ ਨੇ ਦੱਸਿਆ ਹੈ ਕਿ ਐਟਲਾਂਟਿਕ ਕਾਕਸ ਦੀ ਮੀਟਿੰਗ ਤੋਂ ਕੁਝ ਦਿਨ ਪਹਿਲਾਂ ਓਨਟਾਰੀਓ ਦੇ ਲਿਬਰਲ ਕਾਕਸ ਨੇ ਵੀ ਮੁਲਾਕਾਤ ਕੀਤੀ ਸੀ ਤੇ ਇਸ ਕਾਕਸ ਤੇ ਇਸ ਨਤੀਜੇ ਦੇ ਉੱਤੇ ਪਹੁੰਚਿਆ ਸੀ ਕਿ ਟਰੂਡੋ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਇੱਕ ਦਸੰਬਰ ਤੱਕ ਇੱਕ ਲੱਖ ਪਚਾਸੀ ਹਜ਼ਾਰ ਪਾਸਪੋਰਟ ਡਾਕ ਦੇ ਵਿੱਚ ਫਸਣ ਕਰਕੇ ਸਰਵਿਸ ਕੈਨੇਡਾ ਨੇ ਪਾਸਪੋਰਟ ਪੈਕੇਜਾਂ ਨੂੰ ਡਾਕ ਰਾਹੀਂ ਭੇਜਣ ਤੇ ਅਸਥਾਈ ਰੋਕ ਲਗਾ ਦਿੱਤੀ ਸੀ। ਸਤਾਰਾਂ ਦਸੰਬਰ ਨੂੰ ਲੇਬਰ ਵਿਘਨ ਖਤਮ ਹੋਣ ਤੱਕ ਇਹ ਗਿਣਤੀ ਦੋ ਲੱਖ ਪੰਦਰਾਂ ਹਜ਼ਾਰ ਪਾਸਪੋਰਟਾਂ ਤੱਕ ਪਹੁੰਚ ਗਈ ਸੀ। ਸੋਲਾਂ ਦਸੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਪ੍ਰਕਿਰਿਆ ਦੇ ਉੱਤੇ ਪ੍ਰਿੰਟ ਕੀਤੀ ਜਾ ਰਹੀ ਕੋਈ ਵੀ ਨਵੀਂ ਪਾਸਪੋਰਟ ਅਰਜ਼ੀਆਂ ਹੁਣ ਉਹਨਾਂ ਗਾਹਕਾਂ ਨੂੰ ਡਾਕ ਰਾਹੀਂ ਭੇਜੀਆਂ ਜਾਣਗੀਆਂ ਜੋ ਆਮ ਵਾਂਗ ਮੇਲ ਡਿਲੀਵਰੀ ਲਈ ਬੇਨਤੀ ਕਰਦੇ ਨੇ। ਹਾਲਾਂਕਿ ਕੈਨੇਡਾ ਪੋਸਟ ਨੇ ਨੋਟ ਕੀਤਾ ਹੈ ਕਿ ਦੋ ਹਜ਼ਾਰ ਚੌਵੀ ਦੇ ਬਾਕੀ ਬਚੇ ਸਮੇਂ ਤੇ ਜਨਵਰੀ ਦੋ ਹਜ਼ਾਰ ਪੱਚੀ ਤੱਕ ਦੇਰੀ ਹੋ ਸਕਦੀ ਹੈ। ਕੈਨੇਡਾ ਇੰਡਸਟਰੀਅਲ ਰਿਲੇਸ਼ਨ ਬੋਰਡ ਦੇ ਵੱਲੋਂ ਦੇਸ਼ ਵਿਆਪੀ ਹੜਤਾਲ ਖਤਮ ਕਰਨ ਦੇ ਹੁਕਮ ਦਿੱਤੇ ਜਾਣ ਤੋਂ ਬਾਅਦ ਕੈਨੇਡਾ ਪੋਸਟ ਕਾਮੇ ਸਤਾਰਾਂ ਦਸੰਬਰ ਨੂੰ ਨੌਕਰੀ ਤੋਂ ਪਰਤ ਆਏ। ਉਦੋਂ ਤੋਂ ਸਰਵਿਸ ਕੈਨੇਡਾ ਜਿਹੜੀ ਹੈ ਉਹ ਬੈਕਲੌਗ ਦਾ ਸਾਹਮਣਾ ਕਰ ਰਹੀ ਹੈ। ਸਰਵਿਸ ਕੈਨੇਡਾ ਨੇ ਲੱਖਾਂ ਪਾਸਪੋਰਟਾਂ ਨੂੰ ਡਾਕ ਰਾਹੀਂ ਭੇਜਣਾ ਸ਼ੁਰੂ ਕਰ ਦਿੱਤਾ ਹੈ, ਜੋ ਮਹੀਨਾ ਭਰ ਕੈਨੇਡਾ ਪੋਸਟ ਹੜਤਾਲ ਦੌਰਾਨ ਰੱਖੇ ਗਏ ਸਨ, ਪਰ ਇਹ ਦੇਰੀ ਹੋ ਸਕਦੀ ਹੈ। ਰੁਜ਼ਗਾਰ ਤੇ ਸਮਾਜਿਕ ਵਿਕਾਸ ਕੈਨੇਡਾ ਨੇ ਸੋਮਵਾਰ ਨੂੰ ਕਿਹਾ ਕਿ ਹੜਤਾਲ ਕਾਰਨ ਅੱਠ ਨਵੰਬਰ ਤੋਂ ਲਗਭਗ ਦੋ ਲੱਖ ਪੰਦਰਾਂ ਹਜ਼ਾਰ ਪ੍ਰਿੰਟ ਕੀਤੇ ਪਾਸਪੋਰਟ ਪ੍ਰੋਗਰਾਮ ਦੇ ਨਾਲ ਸੰਬੰਧਿਤ ਡਾਕ ਬੈਕਲੌਗ ਦੇ ਵਿੱਚ ਰਹਿ ਗਏ ਸਨ। ਇੱਕ ਦਸੰਬਰ ਤੱਕ ਇੱਕ ਲੱਖ ਪਚਾਸੀ ਹਜ਼ਾਰ ਪਾਸਪੋਰਟ ਡਾਕ ਦੇ ਵਿੱਚ ਫਸ ਗਏ ਸਨ, ਕਿਉਂਕਿ ਸਰਵਿਸ ਕੈਨੇਡਾ ਨੇ ਹੜਤਾਲ ਤੋਂ ਪਹਿਲਾਂ ਪਾਸਪੋਰਟ ਪੈਕੇਜਾਂ ਨੂੰ ਡਾਕ ਰਾਹੀਂ ਭੇਜਣ ਤੇ ਅਸਥਾਈ ਰੋਕ ਲਗਾ ਦਿੱਤੀ ਸੀ। ਸਤਾਰਾਂ ਦਸੰਬਰ ਨੂੰ ਲੇਬਰ ਵਿਘਨ ਖਤਮ ਹੋਣ ਤੱਕ ਇਹ ਗਿਣਤੀ ਦੋ ਲੱਖ ਪੰਦਰਾਂ ਹਜ਼ਾਰ ਪਾਸਪੋਰਟਾਂ ਤੱਕ ਪਹੁੰਚ ਗਈ ਸੀ। ਸਰਵਿਸ ਕੈਨੇਡਾ ਨੇ ਪਾਸਪੋਰਟ ਡਿਲੀਵਰੀ ਲਈ ਮੇਲ ਸੇਵਾ ਨੂੰ ਮੁੜ ਸ਼ੁਰੂ ਕਰਨ ਦੀ ਯੋਜਨਾ ਦੇ ਉੱਤੇ ਕੈਨੇਡਾ ਪੋਸਟ ਦੇ ਨਾਲ ਕੰਮ ਕੀਤਾ ਹੈ। ਸੇਵਾਵਾਂ ਦੇ ਵਿੱਚ ਰੈਂਪ ਅਪ ਦੇ ਬਾਵਜੂਦ ਕੈਨੇਡਾ ਪੋਸਟ ਨੇ ਮੇਲ ਡਿਲੀਵਰੀ ਦੇ ਵਿੱਚ ਦੇਰੀ ਦੀ ਚੇਤਾਵਨੀ ਦਿੱਤੀ ਹੈ, ਜੋ ਅਗਲੇ ਸਾਲ ਦੇ ਸ਼ੁਰੂ ਦੇ ਵਿੱਚ ਹੀ ਜਾਰੀ ਰਹਿ ਸਕਦੀ ਹੈ।
E S D C ਨੇ ਕਿਹਾ ਹੈ ਕਿ ਸੋਲਾਂ ਦਸੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਪ੍ਰਕਿਰਿਆ ਤੇ ਪ੍ਰਿੰਟ ਕੀਤੀ ਜਾ ਰਹੀ ਕੋਈ ਵੀ ਨਵੀਂ ਪਾਸਪੋਰਟ ਅਰਜ਼ੀਆਂ ਹੁਣ ਉਹਨਾਂ ਗਾਹਕਾਂ ਨੂੰ ਡਾਕ ਰਾਹੀਂ ਭੇਜੀਆਂ ਜਾਣਗੀਆਂ ਜੋ ਆਮ ਵਾਂਗ ਮੇਲ ਡਿਲੀਵਰੀ ਲਈ ਬੇਨਤੀ ਕਰਦੇ ਨੇ। ਹਾਲਾਂਕਿ ਕੈਨੇਡਾ ਪੋਸਟ ਨੇ ਨੋਟ ਕੀਤਾ ਹੈ ਕਿ ਦੋ ਹਜ਼ਾਰ ਚੌਵੀ ਦੇ ਬਾਕੀ ਬਚੇ ਸਮੇਂ ਤੇ ਜਨਵਰੀ ਦੋ ਹਜ਼ਾਰ ਪੱਚੀ ਤੱਕ ਦੇਰੀ ਹੋ ਸਕਦੀ ਹੈ, ਜਦੋਂ ਕਿ ਲੇਬਰ ਵਿਘਨ ਜਾਰੀ ਰਿਹਾ। ਸਰਵਿਸ ਕੈਨੇਡਾ ਨੇ ਬਾਰਾਂ ਤੇ ਸੋਲਾਂ ਦਸੰਬਰ ਦੋ ਹਜ਼ਾਰ ਚੌਵੀ ਦੇ ਵਿਚਕਾਰ ਸੀਮਿਤ ਗਿਣਤੀ ਦੇ ਵਿੱਚ ਰੱਖੇ ਪਾਸਪੋਰਟਾਂ ਨੂੰ ਉਹਨਾਂ ਗਾਹਕਾਂ ਲਈ ਦਫ਼ਤਰਾਂ ਦੀ ਚੋਣ ਕਰਨ ਦੇ ਲਈ ਭੇਜਿਆ ਜਿਨ੍ਹਾਂ ਨੇ ਸ਼ੁਰੂ ਵਿੱਚ ਮੇਲ ਡਿਲੀਵਰੀ ਲਈ ਬੇਨਤੀ ਕੀਤੀ ਸੀ। ਕੈਨੇਡਾ ਇੰਡਸਟਰੀਅਲ ਰਿਲੇਸ਼ਨ ਬੋਰਡ ਦੇ ਵੱਲੋਂ ਦੇਸ਼ ਵਿਆਪੀ ਹੜਤਾਲ ਖਤਮ ਹੋਣ ਦੇ ਹੁਕਮ ਦਿੱਤੇ ਜਾਣ ਤੋਂ ਬਾਅਦ ਕੈਨੇਡਾ ਪੋਸਟ ਕਾਮੇ ਸਤਾਰਾਂ ਦਸੰਬਰ ਨੂੰ ਨੌਕਰੀ ਤੇ ਪਰਤ ਆਏ। ਉਦੋਂ ਤੋਂ ਸਰਵਿਸ ਕੈਨੇਡਾ ਬੈਕਲੌਗ ਦੇ ਪਹਾੜ ਦੇ ਵਿੱਚੋਂ ਲੰਘ ਰਹੀ ਹੈ, ਕਿਉਂਕਿ ਕੈਨੇਡਾ ਪੋਸਟ ਹੌਲੀ-ਹੌਲੀ ਆਪਣੇ ਕੰਮਕਾਜ ਨੂੰ ਵਧਾ ਰਿਹਾ ਹੈ। ਉੱਨੀ ਦਸੰਬਰ ਤੋਂ ਕੈਨੇਡਾ ਪੋਸਟ ਨੇ ਡਿਲੀਵਰੀ ਲਈ ਲੇਬਰ ਰੁਕਾਵਟ ਦੇ ਦੌਰਾਨ ਸਾਡੇ ਕੋਲ ਰੱਖੇ ਪਾਸਪੋਰਟਾਂ ਨੂੰ ਚੁੱਕਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਦੇਰੀ ਹੋਣ ਦੀ ਉਮੀਦ ਕੀਤੀ ਜਾਂਦੀ ਹੈ, ਕਿਉਂਕਿ ਉਹ ਵੀ ਇਸ ਨੂੰ ਫੜਦੇ ਨੇ। ਜਿਹੜੇ ਕੈਨੇਡੀਅਨ ਅਜੇ ਵੀ ਆਪਣੇ ਪਾਸਪੋਰਟ ਦੀ ਉਡੀਕ ਕਰ ਰਹੇ ਨੇ, ਉਹਨਾਂ ਨੂੰ ਤੁਰੰਤ ਯਾਤਰਾ ਕਰਨੀ ਪੈਂਦੀ ਹੈ। ਉਹਨਾਂ ਨੂੰ ਪਾਸਪੋਰਟ ਪ੍ਰੋਗਰਾਮ ਨਾਲ ਸੰਪਰਕ ਕਰਨ ਜਾਂ ਸਰਵਿਸ ਕੈਨੇਡਾ ਸੈਂਟਰ ਤੇ ਜਾਣ ਦੀ ਸਲਾਹ ਵੀ ਦਿੱਤੀ ਜਾਂਦੀ ਹੈ। ਜਿਹੜੇ ਲੋਕ ਅਗਲੇ ਛੇ ਹਫ਼ਤਿਆਂ ਵਿੱਚ ਯਾਤਰਾ ਕਰਨਗੇ, ਉਹਨਾਂ ਨੂੰ ਆਪਣੇ ਪਾਸਪੋਰਟ ਲਈ ਜਿੰਨੀ ਜਲਦੀ ਹੋ ਸਕੇ Service Canada point of service ਤੇ ਅਪਲਾਈ ਕਰਨਾ ਚਾਹੀਦਾ ਹੈ, ਜੋ ਕਿਸੇ ਵੀ ਦੇਰੀ ਤੋਂ ਬਚਣ ਦੇ ਲਈ ਦਸ ਕਾਰੋਬਾਰੀ ਦਿਨ ਦੀ ਸੇਵਾ ਦੀ ਪੇਸ਼ਕਸ਼ ਕਰਦੇ ਨੇ। ਪਚਵੰਜਾ ਹਜ਼ਾਰ ਤੋਂ ਵੱਧ ਡਾਕ ਕਾਮੇ ਪੰਦਰਾਂ ਨਵੰਬਰ ਨੂੰ ਹੜਤਾਲ ਤੇ ਚਲੇ ਗਏ। Canadian Union of Postal Workers ਤਨਖਾਹ ਤਨਖਾਹ ਦੇ ਵਿੱਚ ਵਾਧੇ, ਬਿਹਤਰ ਪੈਨਸ਼ਨਾਂ ਤੇ ਬਿਹਤਰ ਸਿਹਤ ਲਾਭਾਂ ਦੀ ਵੀ ਮੰਗ ਕਰ ਰਹੀ ਸੀ। ਪੰਦਰਾਂ ਦਸੰਬਰ ਨੂੰ ਸੀ I R B ਨੇ ਕਿਰਤ ਮੰਤਰੀ ਸਟੀਵਨ ਮੈਕਨੀਨਨ ਦੀ ਬੇਨਤੀ ਤੇ ਕਾਮਿਆਂ ਨੂੰ ਕੰਮ ਤੇ ਜਾਣ ਦਾ ਆਦੇਸ਼ ਦਿੱਤਾ, ਕਿਉਂਕਿ ਇਹ ਨਿਰਧਾਰਤ ਕੀਤਾ ਗਿਆ ਸੀ ਕਿ ਕੈਨੇਡਾ ਪੋਸਟ ਤੇ ਸੀ ਯੂ ਪੀ ਡਬਲਿਊ ਸਾਲ ਦੇ ਅੰਤ ਤੱਕ ਕਿਸੇ ਸੌਦੇ ਤੇ ਪਹੁੰਚਣ ਦੀ ਸੰਭਾਵਨਾ ਨਹੀਂ ਸੀ। ਕਰਾਊਨ ਕਾਰਪੋਰੇਸ਼ਨ ਨੇ ਕਿਹਾ ਕਿ ਉਹਨਾਂ ਦਾ ਨੈਟਵਰਕ ਅਠਾਰਾਂ ਦਸੰਬਰ ਨੂੰ ਪੂਰੀ ਤਰ੍ਹਾਂ ਚਾਲੂ ਹੋ ਗਿਆ ਸੀ। ਨਿਊਜ਼ ਡੈਸਕ ਤੋਂ channel Punjabi ਦੀ ਰਿਪੋਰਟ। ਬੀਸੀ ਦੇ ਵਿੱਚ ਇੱਕ ਸੀਰੀਅਲ ਪ੍ਰਾਪਰਟੀ ਫਲਿੱਪਰ ਨੂੰ ਟੈਕਸ ਚੋਰੀ ਦਾ ਦੋਸ਼ੀ ਠਹਿਰਾਇਆ ਗਿਆ ਹੈ ਤੇ ਲਗਭਗ ਡਾਲਰ ਸੱਤ ਪੁਆਇੰਟ ਪੰਜ ਮਿਲੀਅਨ ਦੀ ਕਮਾਈ ਦੀ ਰਿਪੋਰਟ ਜਿਹੜੀ ਹੈ ਉਹ ਕਰਨ ਦੇ ਵਿੱਚ ਅਸਫਲ ਰਹਿਣ ਲਈ ਡਾਲਰ ਦੋ ਮਿਲੀਅਨ ਤੋਂ ਵੱਧ ਦਾ ਜ਼ੁਰਮਾਨਾ ਲਗਾਇਆ ਗਿਆ ਹੈ। ਕੈਨੇਡਾ ਰੈਵਨਿਊ ਏਜੰਸੀ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਰਿਚਮੰਡ ਦੇ ਬਲਕਾਰ ਭੁੱਲਰ ਉੱਨੀ ਦਸੰਬਰ ਨੂੰ ਇੱਕ ਦਿਨ ਦੇ ਵਿੱਚ ਦੋ ਸਾਲ ਘੱਟ ਦੀ ਸ਼ਰਤ ਦੀ ਸਜ਼ਾ ਉਹਨਾਂ ਨੂੰ ਸੁਣਾਈ ਗਈ ਸੀ ਤੇ ਦੋ ਪੁਆਇੰਟ ਪੰਦਰਾਂ ਮਿਲੀਅਨ ਡਾਲਰ ਦਾ ਜ਼ੁਰਮਾਨਾ ਲਗਾਇਆ ਗਿਆ ਸੀ, ਜੋ ਕਿ ਅਦਾਇਗੀ ਨਾ ਕੀਤੇ ਫੈਡਰਲ ਇਨਕਮ ਟੈਕਸ ਦੀ ਰਕਮ ਦੇ ਬਰਾਬਰ ਹੈ। ਏਜੰਸੀ ਦਾ ਕਹਿਣਾ ਹੈ ਕਿ ਭੁੱਲਰ ਨੇ ਪਿਛਲੇ ਸਾਲ ਤਿੰਨ ਅਗਸਤ ਨੂੰ ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਚੌਦਾਂ ਤੱਕ ਚੌਦਾਂ ਸੰਪਤੀਆਂ ਦੇ ਉੱਤੇ ਅਸਾਈਨਮੈਂਟ ਫੀਸ ਟ੍ਰਾਂਸਫਰ ਕਰਨ ਤੋਂ ਲਗਭਗ ਡਾਲਰ ਸੱਤ ਪੁਆਇੰਟ ਉਣੰਜਾ ਮਿਲੀਅਨ ਦੀ ਅਣਐਲਾਨੀ ਆਮਦਨ ਨਾਲ ਸੰਬੰਧਿਤ ਟੈਕਸ ਚੋਰੀ ਦੇ ਇੱਕ ਮਾਮਲੇ ਵਿੱਚ ਦੋਸ਼ੀ ਮੰਨਿਆ। ਅਸਾਈਨਮੈਂਟ ਫੀਸਾਂ ਇੱਕ ਜਾਇਦਾਦ ਖਰੀਦਣ ਦੇ ਅਧਿਕਾਰ ਦੇ ਲਈ ਅਦਾ ਕੀਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਇਕਰਾਰਨਾਮੇ ਦੇ ਅਧਿਕਾਰ ਤੇ ਜ਼ਿੰਮੇਵਾਰ ਨੂੰ ਇੱਕ ਖਰੀਦਦਾਰ ਤੋਂ ਦੂਜੇ ਨੂੰ ਟ੍ਰਾਂਸਫਰ ਕੀਤਾ ਜਾਂਦਾ ਹੈ। ਸੀ ਆਰ ਏ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਉਸਨੇ ਰੀਅਲ ਅਸਟੇਟ ਸੈਕਟਰ ਦੇ ਵਿੱਚ ਟੈਕਸ ਧੋਖਾਧੜੀ ਦਾ ਪਰਦਾਫਾਸ਼ ਕਰਨ ਤੇ ਹੱਲ ਕਰਨ ਦੇ ਵਿੱਚ ਮਹੱਤਵਪੂਰਨ ਤਰੱਕੀ ਕੀਤੀ ਹੈ।
B C ਵਿੱਚ ਇੱਕ ਨਵਾਂ ਹੋਮ ਫਲਿੱਪਿੰਗ ਟੈਕਸ ਲਾਗੂ ਹੋਵੇਗਾ। ਇੱਕ ਜਨਵਰੀ ਨੂੰ ਖਰੀਦਣ ਦੇ ਦੋ ਸਾਲਾਂ ਦੇ ਅੰਦਰ ਜਾਇਦਾਦ ਵੇਚਣ ਵਾਲੇ ਮਕਾਨ ਮਾਲਕਾਂ ਦੇ ਉੱਤੇ ਵੀਹ ਫੀਸਦੀ ਤੱਕ ਦੇ ਟੈਕਸ ਦੇ ਨਾਲ। ਵਿੱਤ ਮੰਤਰਾਲੇ ਦੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਅਨੁਮਾਨ ਹੈ ਕਿ ਦੋ ਹਜ਼ਾਰ ਪੱਚੀ ਵਿੱਚ ਲਗਭਗ ਚਾਰ ਹਜ਼ਾਰ ਜਾਇਦਾਦਾਂ ਟੈਕਸ ਦੇ ਅਧੀਨ ਹੋਣਗੀਆਂ ਤੇ ਟੈਕਸ ਤੋਂ ਇਕੱਠਾ ਹੋਣ ਵਾਲਾ ਸਾਰਾ ਮਾਲੀਆ ਹਾਊਸਿੰਗ ਪ੍ਰੋਗਰਾਮਾਂ ਵੱਲ ਜਾਏਗਾ। B C ਦੇ ਵਿੱਤ ਮੰਤਰੀ ਬ੍ਰੈਂਡਾ ਬੇਲੀ ਨੇ ਬਿਆਨ ਦੇ ਵਿੱਚ ਕਿਹਾ ਹੈ ਕਿ ਘਰ ਫਲਿੱਪਿੰਗ ਟੈਕਸ ਵਰਗੇ ਉਪਾਵਾਂ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਖਰੀਦਦਾਰਾਂ ਤੇ ਕਿਰਾਏਦਾਰਾਂ ਦੇ ਲਈ ਵਧੇਰੇ ਕਿਫਾਇਤੀ ਘਰ ਹੋਣ ਤੇ ਸੱਟੇਬਾਜ਼ ਨਿਵੇਸ਼ਕਾਂ ਨੂੰ ਤੁਰੰਤ ਲਾਭ ਲਈ ਘਰ ਖਰੀਦਣ ਤੋਂ ਨਿਰਾਸ਼ ਕੀਤਾ ਜਾਏ। B C real estate association ਨੇ ਟੈਕਸ ਦੀ ਆਲੋਚਨਾ ਕਰਦੇ ਹੋਏ ਕਿਹਾ ਹੈ ਕਿ ਇੱਕ ਮਹੱਤਵਪੂਰਨ ਇਹ ਜੋਖਮ ਹੈ। ਇਸ ਦੇ ਨਾਲ ਵਿਕਰੇਤਾਵਾਂ ਨੂੰ ਆਪਣੇ ਘਰਾਂ ਨੂੰ ਸੂਚੀਬੱਧ ਕਰਨ ਦੇ ਵਿੱਚ ਦੇਰੀ ਹੋਵੇਗੀ, ਮੁੜ ਵਿਕਰੀ ਰਿਹਾਇਸ਼ ਦੀ ਸਪਲਾਈ ਘਟ ਜਾਵੇਗੀ ਤੇ ਮਾਰਕੀਟ ਦੀਆਂ ਸਥਿਤੀਆਂ ਨੂੰ ਸਖਤ ਕੀਤਾ ਜਾਏਗਾ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਲਈ ਇਨਲੈਂਡ ਇਮੀਗ੍ਰੇਸ਼ਨ ਇਨਫੋਰਸਮੈਂਟ ਤੇ ਕੰਮ ਕਰਨ ਵਾਲੇ ਇੱਕ ਕੈਨੇਡੀਅਨ ਕ੍ਰਿਮੀਨੋਲੋਜਿਸਟ ਦਾ ਇਹ ਕਹਿਣਾ ਹੈ ਕਿ ਕੈਨੇਡਾ ਨੂੰ ਵਿਦਿਆਰਥੀ ਵੀਜ਼ੇ ਤੇ ਦੇਸ਼ ਦੇ ਵਿੱਚ ਆਉਣ ਵਾਲੇ ਵਿਦੇਸ਼ੀ ਨਾਗਰਿਕ ਨੂੰ ਬਿਹਤਰ ਤਰੀਕੇ ਨਾਲ ਟਰੈਕ ਕਰਨ ਦੀ ਲੋੜ ਹੈ। ਮਾਊਂਟ ਰਾਇਲ ਯੂਨੀਵਰਸਿਟੀ ਦੇ ਪ੍ਰੋਫੈਸਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਿਲਕੁਲ ਵੀ ਹੈਰਾਨੀ ਨਹੀਂ ਹੈ ਕਿ ਭਾਰਤੀ ਕਾਨੂੰਨ ਲਾਗੂ ਏਜੰਸੀ ਏਜੰਸੀਆਂ ਕੈਨੇਡੀਅਨ ਕਾਲਜਾਂ ਤੇ ਸਕੀਮ, ਜੋ ਕਿ ਫੈਰੀ ਇੰਟਰਨੈਸ਼ਨਲ ਵਿਦਿਆਰਥੀਆਂ ਨੂੰ ਕੈਨੇਡਾ ਯੂ ਐਸ ਬਾਰਡਰ ਤੱਕ ਲਿਜਾਣ ਦਾ ਕੰਮ ਕਰਦੀ ਹੈ। ਭਾਰਤ ਦੇ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਕਿਹਾ ਕਿ ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਮੈਨੀਟੋਬਾ ਤੇ ਮਿਨੀਸੋਟੇ ਦੇ ਮਿਨੀਸੋਟਾ ਦੇ ਵਿੱਚ ਸਰਹੱਦ ਪਾਰ ਕਰਨ ਦੀ ਕੋਸ਼ਿਸ਼ ਵਿੱਚ ਠੰਡੇ ਸਰਦੀਆਂ ਦੇ ਵਿੱਚ ਮਾਰੇ ਗਏ ਇੱਕ ਪਰਿਵਾਰ ਦੇ ਨਾਲ ਭਾਰਤੀ ਸਬੰਧਾਂ ਦੀ ਜਾਂਚ ਕਰਨ ਤੋਂ ਬਾਅਦ ਮਨੁੱਖੀ ਤਸਕਰੀ ਦੇ ਸਬੂਤਾਂ ਦਾ ਪਰਦਾਫਾਸ਼ ਕੀਤਾ ਹੈ। ਨਾ ਤਾਂ ਪਬਲਿਕ ਸੇਫਟੀ ਕੈਨੇਡਾ ਨੇ, ਨਾ ਹੀ ਆਰਸੀਐਮਪੀ ਸ਼ੁੱਕਰਵਾਰ ਨੂੰ ਦੋਸ਼ਾਂ ਤੇ ਟਿੱਪਣੀ ਕਰਨਗੇ ਜੋ ਅਦਾਲਤ ਦੇ ਵਿੱਚ ਸਾਬਤ ਨਹੀਂ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਕੈਨੇਡਾ ਨੂੰ ਕੈਨੇਡਾ ਆਉਣ ਵਾਲੇ ਲੋਕਾਂ ਦਾ ਬਾਇਓਮੈਟ੍ਰਿਕ ਡਾਟਾ ਇਕੱਠਾ ਕਰਨ ਦੀ ਲੋੜ ਹੈ। ਇਸ ਨੂੰ ਇਮੀਗ੍ਰੇਸ਼ਨ ਦਸਤਾਵੇਜ਼ਾਂ ਦੇ ਨਾਲ ਜੋੜਨਾ ਚਾਹੀਦਾ ਹੈ ਤੇ ਇਹ ਨਿਰਧਾਰਤ ਕਰਨ ਦਾ ਤਰੀਕਾ ਹੋਣਾ ਚਾਹੀਦਾ ਹੈ ਕਿ ਲੋਕ ਕਦੋਂ ਦੇਸ਼ ਛੱਡਦੇ ਨੇ। ਇਹ ਤਾਜ਼ਾ ਇਲਜ਼ਾਮ ਅਜਿਹੇ ਨੇ ਕਿਉਂਕਿ ਕੈਨੇਡਾ ਆਪਣੀ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਵੱਡੀਆਂ ਤਬਦੀਲੀਆਂ ਕਰ ਰਿਹਾ ਹੈ, ਜਿਸ ਦੇ ਵਿੱਚ ਵਿਦਿਆਰਥੀ ਵੀਜ਼ਿਆਂ ਦੀ ਗਿਣਤੀ ਦੇ ਵਿੱਚ ਮਹੱਤਵਪੂਰਨ ਕਟੌਤੀ ਵੀ ਸ਼ਾਮਿਲ ਹੈ। ਪਿਛਲੇ ਮਹੀਨੇ ਇੱਕ ਇਮੀਗ੍ਰੇਸ਼ਨ ਕਮੇਟੀ ਦੀ ਮੀਟਿੰਗ ਦੇ ਵਿੱਚ ਕੰਜ਼ਰਵੇਟਿਵਾਂ ਨੇ ਪੁੱਛਿਆ ਕਿ ਕੈਨੇਡਾ ਕੌਮਾਂਤਰੀ ਵਿਦਿਆਰਥੀਆਂ ਨੂੰ ਕਿਵੇਂ ਟਰੈਕ ਕਰਦਾ ਹੈ ਜੇਕਰ ਉਹ ਦੇਸ਼ ਛੱਡ ਜਾਂਦੇ ਨੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਕਿ ਜਿਹੜੇ ਵੀਜ਼ਿਆਂ ਦੇ ਉੱਤੇ, ਅਸਥਾਈ ਵੀਜ਼ਿਆਂ ਦੇ ਉੱਤੇ ਬਹੁਤ ਸਾਰੇ ਲੋਕ, ਜਿਨ੍ਹਾਂ ਦੇ ਵਿੱਚ ਵਿਦਿਆਰਥੀ ਵੀ ਸ਼ਾਮਿਲ ਨੇ, ਆਪਣੇ ਵੀਜ਼ੇ ਦੀ ਮਿਆਦ ਖਤਮ ਹੋਣ ਤੋਂ ਬਾਅਦ ਚਲੇ ਜਾਂਦੇ ਨੇ। ਉਹਨਾਂ ਕਿਹਾ ਕਿ ਕੌਮਾਂਤਰੀ ਵਿਦਿਆਰਥੀਆਂ ਦੇ ਸ਼ਰਨ ਦੇ ਦਾਅਵਿਆਂ ਨੂੰ ਰੋਕਣ ਦੇ ਲਈ ਕੰਮ ਕਰਨਾ ਹੈ। ਅਗਲੇ ਮਹੀਨੇ ਡੋਨਲਡ ਟਰੰਪ ਦੀ ਰਾਸ਼ਟਰਪਤੀ ਵਜੋਂ ਵਾਪਸੀ ਤੋਂ ਪਹਿਲਾਂ ਕੈਨੇਡਾ ਅਮਰੀਕਾ ਸਬੰਧਾਂ ਦੇ ਲਈ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲੇ ਲੋਕਾਂ ਦੀ ਸਮੱਸਿਆ ਵੀ ਜਿਹੜੀ ਹੈ ਉਹ ਉਹਨਾਂ ਮੂਹਰੇ ਕੰਡਾ ਬਣ ਗਈ ਹੈ। ਟਰੰਪ ਨੇ ਧਮਕੀ ਦਿੱਤੀ ਹੈ ਕਿ ਜੇਕਰ ਕੈਨੇਡਾ ਗੈਰ ਕਾਨੂੰਨੀ ਸਰਹੱਦ ਪਾਰ ਕਰਨ ਤੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੇ ਪ੍ਰਵਾਹ ਨੂੰ ਖਤਮ ਕਰਨ ਦੇ ਲਈ ਹੋਰ ਕੁਝ ਨਹੀਂ ਕਰਦਾ ਹੈ, ਤਾਂ ਸਾਰੇ ਕੈਨੇਡੀਅਨ ਸਮਾਨ ਤੇ ਭਾਰੀ ਟੈਰਿਫ ਲਗਾਏ ਜਾਣਗੇ। B C ਦੀ ਐਮਰਜੈਂਸੀ ਕਾਲ ਸੇਵਾ ਨੇ ਸਭ ਤੋਂ ਅਸਧਾਰਨ ਅਤੇ ਅਣਉਚਿਤ ਨੌਂ ਇੱਕ ਇੱਕ ਕਾਲਾਂ ਦੀ ਆਪਣੀ ਸਾਲਾਨਾ ਸੂਚੀ ਜਾਰੀ ਕੀਤੀ ਹੈ।
ਜਿਸ ਵਿੱਚ ਜ਼ਿਆਦਾ ਪੱਕੇ ਫਲਾਂ ਦੇ ਉੱਤੇ ਬਹੁਤ ਜ਼ਿਆਦਾ ਆਂਢ ਗੁਆਂਢ ਤੇ ਵੱਖਰੀ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ। ਈਕੌਮ ਦਾ ਕਹਿਣਾ ਹੈ ਕਿ ਇਹ ਹਰ ਸਾਲ ਲਗਭਗ ਦੋ ਮਿਲੀਅਨ ਕਾਲਾਂ ਨੂੰ ਸੰਭਾਲਦੇ ਨੇ, ਪਰ ਉਹ ਸਾਰੀਆਂ ਐਮਰਜੈਂਸੀ ਦੇ ਤੌਰ ਦੇ ਉੱਤੇ ਯੋਗ ਨਹੀਂ ਹੁੰਦੀਆਂ। ਦੋ ਹਜ਼ਾਰ ਚੌਵੀ ਦੀ ਸੂਚੀ ਦੇ ਵਿੱਚ ਇੱਕ ਗੁਆਂਢੀ ਦੁਆਰਾ ਬਹੁਤ ਜ਼ਿਆਦਾ ਜਿਹੜਾ ਉਹ ਕਲੋਨ ਪਾਉਣ, ਡਰਾਈ ਕਲੀਨਰ ਦੇ ਦੁਆਰਾ ਕੱਪੜਿਆਂ ਸੰਬੰਧੀ ਸ਼ਿਕਾਇਤਾਂ ਤੇ ਇੱਕ ਅਨਓਪਨਡ ਮੈਕਡੋਨਲਡ ਰੈਸਟੋਰੈਂਟ ਦੇ ਸੰਬੰਧੀ ਸ਼ਿਕਾਇਤਾਂ ਸਭ ਤੋਂ ਜ਼ਿਆਦਾ ਨੇ। ਹੋਰ ਅਣਉਚਿਤ ਨੌਂ ਇੱਕ ਇੱਕ ਕਾਲਾਂ ਜਿਹੜੀਆਂ ਨੇ, ਉਹਨਾਂ ਦੇ ਵਿੱਚ ਇੱਕ ਬਕਸੇ ਦੇ ਵਿੱਚ ਅਠੱਤੀ ਸੜੇ ਹੋਏ ਐਵਾਕਾਡੋ ਦੀ ਖਰੀਦ ਬਾਰੇ ਅਧਿਕਾਰੀਆਂ ਨੂੰ ਸੁਚੇਤ ਕਰਨ ਦੇ ਲਈ ਇੱਕ ਪਾਰਕ ਦੇ ਵਿੱਚ ਵੀ ਘਰੇਲੂ ਦਿੱਖ ਵਾਲੇ ਖਰਗੋਸ਼ ਦੀ ਰਿਪੋਰਟ ਤੇ ਹੋਰ ਵੱਖਰੀ ਤਰ੍ਹਾਂ ਦੀਆਂ ਸ਼ਿਕਾਇਤਾਂ ਸ਼ਾਮਿਲ ਨੇ। ਈ-ਕੌਮ ਦਾ ਕਹਿਣਾ ਹੈ ਕਿ ਨੌਂ ਇੱਕ ਇੱਕ ਲਾਈਨਾਂ ਨੂੰ ਪੁਲਿਸ, ਫਾਇਰ ਜਾਂ ਐਂਬੂਲੈਂਸ ਸੇਵਾਵਾਂ ਤੋਂ ਤੁਰੰਤ ਧਿਆਨ ਦੇਣ ਦੀ ਲੋੜ ਵਾਲੇ ਅਪਰਾਧ ਜਾਂ ਐਮਰਜੈਂਸੀ ਦੀ ਰਿਪੋਰਟ ਕਰਨ ਦੇ ਲਈ ਰਾਖਵੀਂ ਰੱਖਣਾ ਚਾਹੀਦਾ ਹੈ। ਸੇਵਾ ਦਾ ਇਹ ਕਹਿਣਾ ਹੈ ਕਿ ਇਸ ਸਾਲ ਹੋਰ ਅਸਧਾਰਨ ਕਾਲਾਂ ਦੇ ਵਿੱਚ ਤਕਨੀਕੀ ਸਹਾਇਤਾ ਦੇ ਲਈ ਬੇਨਤੀਆਂ ਤੇ ਸ਼ਾਪਰਸ ਡਰੱਗ ਮਾਰਟ ਦੇ ਲਈ ਨਿਰਦੇਸ਼ ਵੀ ਸ਼ਾਮਿਲ ਸਨ। ਕਾਊਂਟਸ ਅਲਬਰਟਾ ਬਾਰਡਰ ਕ੍ਰਾਸਿੰਗ ਦੇ ਵਿਖੇ ਅਧਿਕਾਰੀਆਂ ਨੇ ਇੱਕ ਸੌ ਉਨਾਨਵੇਂ ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ, ਜਿਸ ਦੀ ਅੰਦਾਜ਼ਨ ਕੀਮਤ ਡਾਲਰ ਦੋ ਮਿਲੀਅਨ ਹੈ, ਜੋ ਕੈਨੇਡਾ ਵਿੱਚ ਭੇਜੀ ਜਾ ਰਹੀ ਸੀ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦਾ ਕਹਿਣਾ ਹੈ ਕਿ ਕਰਮਚਾਰੀਆਂ ਨੇ ਤੇਰਾਂ ਨਵੰਬਰ ਨੂੰ ਕੈਨੇਡਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਵਪਾਰਕ ਟਰੱਕ ਦੇ ਅੰਦਰ ਲੁਕਾਏ ਗਏ ਨਸ਼ੀਲੇ ਪਦਾਰਥਾਂ ਨੂੰ ਰੋਕਿਆ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਜ਼ਬਤੀ C B S A, R C M P ਤੇ ਕੈਲਗਰੀ ਪੁਲਿਸ ਸਰਵਿਸ ਦੇ ਵਿਚਕਾਰ ਸਾਂਝੇਦਾਰੀ ਦਾ ਨਤੀਜਾ ਹੈ। ਦੱਖਣੀ ਅਲਬਰਟਾ ਤੇ ਦੱਖਣੀ ਸਸਕੈਚੁਅਨ ਜ਼ਿਲ੍ਹੇ ਦੇ C B S A ਦੇ ਨਿਰਦੇਸ਼ਕ ਨੇ ਕਿਹਾ ਹੈ ਕਿ ਅਸੀਂ ਸਾਡੇ C B S A ਅਫਸਰਾਂ ਦੀ ਤਾਰੀਫ ਕਰਨਾ ਚਾਹੁੰਦੇ ਹਾਂ ਤਾਂ ਜੋ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਨੂੰ ਸਾਡੀਆਂ ਸਰਹੱਦਾਂ ਦੀ ਉਲੰਘਣਾ ਕਰਨ ਤੋਂ ਰੋਕਦੇ ਨੇ ਤੇ ਅਪਰਾਧ ਨੈਟਵਰਕ ਨੂੰ ਵੀ ਵਿਗਾੜਦੇ ਨੇ। ਸਾਡੇ ਕਾਨੂੰਨ ਲਾਗੂ ਕਰਨ ਵਾਲੇ ਭਾਈਵਾਲਾਂ ਆਰ ਸੀ ਐਮ ਪੀ ਤੇ ਕੈਲਗਰੀ ਪੁਲਿਸ ਸੇਵਾ ਦੇ ਸਹਿਯੋਗ ਦੇ ਨਾਲ ਇਹ ਮਹੱਤਵਪੂਰਨ ਜ਼ਬਤੀ ਇਸ ਗੱਲ ਦੀ ਇੱਕ ਹੋਰ ਉਦਾਹਰਨ ਦੇ ਵਜੋਂ ਕੰਮ ਕਰਦੀ ਹੈ ਕਿ ਕਿਵੇਂ ਕੈਨੇਡਾ ਦੀਆਂ ਸਰਹੱਦਾਂ ਨੂੰ ਸੁਰੱਖਿਅਤ ਕੀਤਾ ਜਾ ਰਿਹਾ ਹੈ ਤੇ ਨਸ਼ਿਆਂ ਨੂੰ ਸਾਡੀਆਂ ਸੜਕਾਂ ਤੋਂ ਦੂਰ ਰੱਖਿਆ ਜਾ ਰਿਹਾ ਹੈ। ਇੱਕ ਜਨਵਰੀ ਤੇ ਇਕੱਤੀ ਅਕਤੂਬਰ ਦੇ ਵਿਚਕਾਰ C B S A ਨੇ ਪੱਚੀ ਹਜ਼ਾਰ ਛੇ ਸੌ ਕਿਲੋਗ੍ਰਾਮ ਤੋਂ ਵੱਧ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੇ ਨਾਲ-ਨਾਲ ਪੰਦਰਾਂ ਹਜ਼ਾਰ ਕਿਲੋਗ੍ਰਾਮ ਭੰਗ ਤੇ ਪੰਜ ਲੱਖ ਸੰਤਾਲੀ ਹਜ਼ਾਰ ਕਿਲੋਗ੍ਰਾਮ ਅਣਐਲਾਨਿਆ ਤੰਬਾਕੂ ਜ਼ਬਤ ਕੀਤਾ। ਨੌਂ ਸੌ ਪਚਵੰਜਾ ਕਿਲੋਗ੍ਰਾਮ ਕੋਕੇਨ, ਦੋ ਸੌ ਸੈਂਤੀ ਕਿਲੋਗ੍ਰਾਮ ਹੋਰ ਓਪੀਓਇਡਜ਼, ਸੈਂਤੀ ਕਿਲੋਗ੍ਰਾਮ ਹੈਰੋਇਨ ਅਤੇ ਇੱਕੀ ਹਜ਼ਾਰ ਚਾਰ ਸੌ ਸਤਵੰਜਾ ਕਿਲੋਗ੍ਰਾਮ ਜਿਹੜੇ ਅਦਰ ਡਰੱਗਜ਼, ਨਾਰਕੋਟਿਕਸ ਅਤੇ ਪ੍ਰੀਜ਼ਰਵ ਹੋਰ ਜਿਹੜੇ ਕੈਮੀਕਲਸ ਨੇ, ਉਹ ਵੀ ਬਰਾਮਦ ਹੋਏ ਨੇ। ਟੋਰਾਂਟੋ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਇੱਕ ਘੁਟਾਲੇ ਬਾਰੇ ਵਧਦੀ ਰਿਪੋਰਟਾਂ ਮਿਲ ਰਹੀਆਂ ਨੇ ਅਤੇ ਜਿੱਥੇ ਸ਼ੱਕੀ ਆਪਣੇ ਪੀੜਤਾਂ ਤੋਂ ਪੈਸੇ ਵਸੂਲਣ ਦੀ ਕੋਸ਼ਿਸ਼ ਦੇ ਵਿੱਚ ਗ੍ਰਾਫਿਕਸ ਹਿੰਸਕ ਤਸਵੀਰ ਭੇਜਦੇ ਨੇ। ਪੁਲਿਸ ਨੇ ਕਿਹਾ ਕਿ ਟੋਰਾਂਟੋ ਇਲਾਕਾ ਨਿਵਾਸੀਆਂ ਨੂੰ ਏਰੀਆ ਕੋਡ ਚਾਰ ਸੌ ਸੱਤਰ ਤੇ ਚਾਰ ਸੌ ਚਾਰ ਵਾਲੇ ਅਮਰੀਕੀ ਫੋਨ ਨੰਬਰਾਂ ਤੋਂ ਕਾਲਾਂ ਜਾਂ ਟੈਕਸਟ ਸੁਨੇਹੇ ਪ੍ਰਾਪਤ ਹੋ ਰਹੇ ਨੇ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਗ੍ਰਾਫਿਕ ਤਸਵੀਰਾਂ ਪੀੜਤ ਨੂੰ ਟੈਕਸਟ ਕੀਤੀਆਂ ਜਾਂਦੀਆਂ ਨੇ। ਜੇਕਰ ਪੈਸੇ ਦਾ ਭੁਗਤਾਨ ਨਹੀਂ ਕੀਤਾ ਜਾਂਦਾ ਤਾਂ ਭੇਜਣ ਵਾਲਾ ਕਥਿਤ ਤੌਰ ਤੇ ਕਹਿੰਦਾ ਹੈ ਕਿ ਹਿੰਸਾ ਪੀੜਤ ਤੇ ਹੀ ਆਵੇਗੀ। ਉਹਨਾਂ ਕਿਹਾ ਕਿ ਅਸੀਂ ਜਨਤਾ ਨੂੰ ਇਹ ਸਲਾਹ ਦੇਣਾ ਚਾਹੁੰਦੇ ਹਾਂ ਕਿ ਇਹ ਪ੍ਰਾਪਤ ਕਰਨ ਵਾਲੇ ਤੋਂ ਪੈਸੇ ਕੱਢਣ ਦੀ ਕੋਸ਼ਿਸ਼ ਦੇ ਵਿੱਚ ਇੱਕ ਜਾਣਿਆ ਪਛਾਣਿਆ ਘੁਟਾਲਾ ਹੈ। ਪੁਲਿਸ ਨੇ ਕਿਹਾ ਹੈ ਕਿ ਘੁਟਾਲੇ ਦੀਆਂ ਰਿਪੋਰਟਾਂ ਵੱਧਦੀ ਬਾਰੰਬਾਰਤਾ ਦੇ ਨਾਲ ਬਣਾਈਆਂ ਜਾ ਰਹੀਆਂ ਨੇ ਤੇ ਪੀੜਤ ਬਣਨ ਪੀੜਤ ਬਣਨ ਤੋਂ ਬਚਣ ਲਈ ਸੁਝਾਅ ਦਿੱਤੇ ਗਏ ਨੇ। ਜੇਕਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਸੁਨੇਹਾ ਜਾਂ ਫਿਰ ਫੋਨ ਕਾਲ ਪ੍ਰਾਪਤ ਹੁੰਦਾ ਹੈ ਤਾਂ ਪੁਲਿਸ ਨੇ ਕਿਹਾ ਹੈ ਕਿ ਇਸ ਦੀ ਤੁਰੰਤ ਸੂਚਨਾ ਦਿੱਤੀ ਜਾਵੇ। ਪੁਲਿਸ ਨੇ ਕੋਈ ਪੈਸਾ ਨਾ ਦੇਣ ਦੀ ਸਲਾਹ ਦਿੱਤੀ ਹੈ ਤੇ ਜੇਕਰ ਤੁਹਾਡੀ ਨਿੱਜੀ ਜਾਣਕਾਰੀ ਨਾਲ ਪਹਿਲਾਂ ਸਮਝੌਤਾ ਕੀਤਾ ਗਿਆ ਸੀ ਤਾਂ ਆਪਣੇ ਪਾਸਵਰਡ ਬਦਲਣ ਬਾਰੇ ਜ਼ਰੂਰ ਵਿਚਾਰ ਕਰੋ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦੋ ਖਬਰਾਂ ਲੈ ਕੇ ਤੁਹਾਡੇ ਲਈ ਐਡਮਿੰਟਨ ਸ਼ਹਿਰ ਤੋਂ ਹਾਜ਼ਰ ਹੋ ਰਿਹਾ ਜੀ। ਇੱਕ ਖਬਰ ਤਾਂ ਇਹ ਆ ਰਹੀ ਹੈ ਕਿ ਇੱਕ ਜਰਮਨ ਏਅਰਲਾਈਨ ਆ ਕੌਂਡੋਰ, ਉਹ ਇੱਥੇ ਕੈਨੇਡਾ ਦੇ ਸ਼ਹਿਰ ਹੈਲੀਫੈਕਸ ਤੇ ਐਡਮਿੰਟਨ ਤੋਂ ਵੀ ਫਰੈਂਕਫਰਟ ਨੂੰ ਫਲਾਈਟਾਂ ਉਹਨਾਂ ਦੀਆਂ ਜਾਂਦੀਆਂ ਸੀਗੀਆਂ। ਹੈਲੀਫੈਕਸ ਤਾਂ ਪਿਛਲੇ ਬਾਈਆਂ ਸਾਲਾਂ ਤੋਂ ਜਾ ਰਹੀਆਂ ਸੀਗੀਆਂ। ਹੁਣ ਕੀ ਹੋਇਆ ਜੀ ਵੀ ਕੌਂਡੋਰ ਤੇ ਜਿਹੜੀ ਲੁਫਤਾਂਸਾ ਏਅਰਲਾਈਨ, ਇਹ ਵੀ ਜਰਮਨ ਦੀ ਆ, ਇਹਨਾਂ ਦਾ ਆਪਸ ਵਿੱਚ ਕੋਈ ਕੋਰਟ ਪ੍ਰੋਸੀਡਿੰਗਸ ਜਿਹੜੀਆਂ ਚੱਲ ਰਹੀਆਂ ਸੀਗੀਆਂ ਤੇ ਉਹਨਾਂ ਕੋਰਟ ਪ੍ਰੋਸੀਡਿੰਗਸ ਦਾ ਇਹਨਾਂ ਤੇ ਇਹਨਾਂ ਦੀ ਗੱਲਬਾਤ ਤੇ ਪ੍ਰਭਾਵ ਪਿਆ ਆ ਔਰ ਉਹਦਾ ਕਰਕੇ ਹੁਣ ਇਹ ਜਿਹੜੀ ਕੌਂਡੋਰ ਵਾਲੀ ਏਅਰਲਾਈਨ ਆ, ਇਹ ਕੋਈ ਛੇ ਏਅਰਪੋਰਟ ਆ ਨਾਰਥ ਅਮਰੀਕਾ ਦੇ ਵਿੱਚ ਜਿੱਥੋਂ ਆਪਣੀਆਂ ਫਲਾਈਟਾਂ ਬੰਦ ਕਰ ਰਹੀ ਹੈ, ਜਿਹਦੇ 'ਚ ਹੈਲੀਫੈਕਸ ਔਰ ਐਡਮਿੰਟਨ ਦੇ ਨਾਲ ਨਾਲ ਅਮਰੀਕਾ ਦੇ ਸ਼ਹਿਰ ਹੈਗੇ ਆ ਜੀ ਵਾਸ਼ਿੰਗਟਨ, ਮਿਨੀਐਪੋਲਿਸ, ਸੈਨ ਐਂਟੋਨੀਓ ਤੇ ਫੀਨਿਕਸ, ਇੱਥੋਂ ਵੀ ਇਹ ਜਿਹੜੀਆਂ ਫਲਾਈਟਾਂ ਉਹ ਬੰਦ ਹੋ ਰਹੀਆਂ ਨੇ। ਪਰ ਕੌਂਡੋਰ ਵਾਲੇ ਹੋਰ ਜਿਹੜੇ ਹਿੱਸੇ ਹੈਗੇ ਆ ਜੀ ਕੈਨੇਡਾ ਦੇ, ਉੱਥੋਂ ਆਪਰੇਟ ਕਰੀ ਜਾਏਗੀ ਟੋਰਾਂਟੋ ਤੇ ਕੈਲਗਰੀ ਵਰਗੇ ਸ਼ਹਿਰਾਂ ਤੋਂ ਤੇ ਵੈਨਕੂਵਰ ਤੋਂ। ਹੈਲੀਫੈਕਸ ਦੇ ਸਟੈਨਫੀਲਡ ਇੰਟਰਨੈਸ਼ਨਲ ਏਅਰਪੋਰਟ ਵਾਲਿਆਂ ਨੇ ਕਿਹਾ ਜੀ ਭਈ ਇਸ ਖਬਰ ਦੇ ਨਾਲ ਉਹਨਾਂ ਨੂੰ ਬੜੀ ਮਾਯੂਸੀ ਹੋਈ ਹੈ ਜਿਹੜੀਆਂ ਇਹਨਾਂ ਫਲਾਈਟਾਂ ਸਸਪੈਂਡ ਕੀਤੀਆਂ ਨੇ। ਔਰ ਹੁਣ ਇੱਕ ਡਿਸਕਵਰ ਏਅਰਲਾਈਨ ਆ, ਉਹ ਕਹਿੰਦੇ ਵੀ ਉਹ ਆਪਰੇਟ ਕਰੇਗੀ ਹੈਲੀਫੈਕਸ ਟੂ ਫਰੈਂਕਫਰਟ ਪੰਜ ਦਿਨ ਹਫ਼ਤੇ ਦੇ ਵਿੱਚ, ਮਾਰਚ ਤੋਂ ਲੈ ਕੇ ਅਕਤੂਬਰ ਤਾਈਂ। ਪਰ ਇਹ ਆ ਕਿ ਕੈਲਗਰੀ ਸ਼ਹਿਰ ਦੇ ਵਿੱਚ ਕੱਲ੍ਹ ਬਾਕਸਿੰਗ ਡੇ ਵਾਲੇ ਦਿਨ ਜਿਹੜਾ ਜੀ ਇੱਕ ਐਕਸੀਡੈਂਟ ਹੋਇਆ, ਬੜਾ ਹੋਰਿਫਿਕ ਐਕਸੀਡੈਂਟ ਹੋਇਆ।
ਉਹਦੇ ਵਿੱਚ ਇੱਕ ਨੌ ਸਾਲਾਂ ਦੀ ਜਿਹੜੀ ਲੜਕੀ ਆ ਉਹਦੀ ਮੌਤ ਹੋ ਗਈ ਆ ਜੀ। ਉੱਥੇ ਇਹ ਕਹਾਣੀ ਇਦਾਂ ਹੋਈ ਜੀ ਵੀ ਇੱਕ ਰੋਬਰੀ ਸਸਪੈਕਟ ਸੀਗਾ, ਜਿਉਂ ਹੀ ਪੁਲਿਸ ਨੂੰ ਕਾਲ ਕੀਤੀ ਗਈ ਹੈ ਸਵੇਰੇ ਕੋਈ ਸਾਢੇ ਨੌ ਵਜੇ ਕਿ ਕਿਸੇ ਫਾਰਮੇਸੀ ਦੇ ਉੱਤੇ ਇੱਕ ਫਾਰਮਾਸਿਸਟ ਤੇ ਹਮਲਾ ਕਰਕੇ ਉਹਨੂੰ ਲੁੱਟਿਆ ਗਿਆ। ਬਾਅਦ ਦੇ ਵਿੱਚ ਉੱਥੋਂ ਗੱਡੀ ਲੈ ਕੇ ਜਿਹੜਾ ਉਹ ਸਸਪੈਕਟ ਸੀਗਾ ਭੱਜਿਆ ਆ, ਤੇ ਪੁਲਿਸ ਨੂੰ ਜਿਉਂ ਉਹਦੇ ਬਾਰੇ ਪਤਾ ਲੱਗਾ ਤੇ ਪੁਲਿਸ ਨੇ ਉਹਦਾ ਪਿੱਛਾ ਕਰਨਾ ਸ਼ੁਰੂ ਕੀਤਾ, ਪਰ ਜਿਸ ਤਰ੍ਹਾਂ ਉਹ ਗੱਡੀ ਚਲਾ ਰਿਹਾ ਸੀਗਾ ਉਹਨੂੰ ਦੇਖ ਕੇ ਪੁਲਿਸ ਵਾਲਿਆਂ ਨੇ ਜਿਹੜਾ ਜੀ ਹੈਲੀਕਾਪਟਰ ਨੂੰ ਕਹਿ ਦਿੱਤਾ ਤੇ ਆਪ ਉਹ ਪਿੱਛੇ ਹਟ ਗਏ ਵੀ ਇਹ ਕਿਤੇ ਕੋਈ ਇਦਾਂ ਦਾ ਐਕਸੀਡੈਂਟ ਨਾ ਕਰ ਦੇ। ਪਰ ਹੋਇਆ ਐਗਜ਼ੈਕਟਲੀ ਉਹ ਗੱਲ ਹੀ, ਉਹਨੇ ਜਾ ਕੇ ਰੈੱਡ ਲਾਈਟ ਵਿੱਚ ਦੀ ਆਪਣੀ ਗੱਡੀ ਕੱਢੀ ਆ ਤੇ ਉੱਥੇ ਕਈ ਹੀ ਗੱਡੀਆਂ ਹੋਰ ਸੀਗੀਆਂ ਜਿਨ੍ਹਾਂ 'ਚ ਉਹਨੇ ਟੱਕਰ ਮਾਰੀ ਆ। ਕਈ ਬੰਦੇ ਉਹਦੇ ਵਿੱਚ ਫੱਟੜ ਹੋਏ ਆ, ਪਰ ਇਹ ਨੌ ਸਾਲਾਂ ਦੀ ਜਿਹੜੀ ਲੜਕੀ ਹੈ ਜੀ ਉਹਦੀ ਜਾਨ ਜਿਹੜੀ ਆ ਉਹ ਚਲੀ ਗਈ ਆ। ਪੁਲਿਸ ਵਾਲੇ ਬਹੁਤ ਇਸ ਗੱਲ ਤੋਂ ਡਿਸਅਪੁਆਇੰਟ ਹੋਏ ਨੇ, ਗੁੱਸੇ ਵਿੱਚ ਨੇ। ਉਹਨਾਂ ਦੇ ਮਨ ਵਿੱਚ ਬਹੁਤ ਇਸ ਗੱਲ ਤੇ ਆ ਰਿਹਾ ਕਿ ਇਹ ਵਿਅਕਤੀ ਜਿਹੜਾ ਜਿਸ ਤਰ੍ਹਾਂ ਗੱਡੀ ਚਲਾ ਰਿਹਾ ਸੀ, ਉਹ ਕਹਿੰਦੇ ਵੀ ਹੋਰ ਵੀ ਮਤਲਬ ਮੰਦਭਾਗੀ ਘਟਨਾ ਵਾਪਰ ਸਕਦੀ ਸੀ। ਉਸ ਗੱਲੋਂ ਉਹ ਸ਼ੁਕਰ ਕਰਦੇ ਆ ਕਿ ਬਚਾਅ ਹੋ ਗਿਆ ਲੋਕਾਂ ਦਾ, ਪਰ ਇੱਕ ਨੌ ਸਾਲ ਦੀ ਬੱਚੀ ਜਿਹੜੀ ਆ ਉਹ ਇਸ ਐਕਸੀਡੈਂਟ ਵਿੱਚ ਮਾਰੀ ਗਈ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।